ਸਬਸਕ੍ਰਾਈਬ ਕਰੋ ਖਤਰਾ LSI ਕੇ YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਹਾਂਜੀ, ਤਾਂ ਅਸੀਂ ਪਾਈ ਸੀ ਕੱਲ੍ਹ ਕੱਦੂਆਂ ਵਾਲੀ ਵੀਡੀਓ ਕਿ ਜੇਕਰ ਕਿਸੇ ਦੇ ਕੱਦੂ ਨਹੀਂ ਲੱਗਦੇ, ਸਿਰਫ ਫੁੱਲ ਲੱਗ ਲੱਗ ਮੱਚਦੇ ਹੈ, ਅਤੇ ਉਹਦੇ ਬਾਰੇ ਪਹਿਲਾਂ ਤੁਸੀਂ ਇਹ ਵੀਡੀਓ ਦੇਖਣ ਤੋਂ ਪਹਿਲਾਂ ਉਹ ਵੀਡੀਓ ਦੇਖੋ, ਫਿਰ ਤੁਹਾਡੇ ਸਮਝ ਲੱਗੂਗੀ। ਉੱਪਰ ਆਈ ਬਟਨ 'ਤੇ ਕਲਿੱਕ ਕਰਕੇ ਦੇਖ ਸਕਦੇ ਹੋ ਤੁਸੀਂ, ਉੱਥੋਂ ਤੁਸੀਂ ਪਹਿਲਾਂ ਉਹ ਵੀਡੀਓ ਦੇਖੋ, ਫਿਰ ਇਹ ਵੀਡੀਓ ਤੁਸੀਂ ਦੇਖਿਓ। ਆਹ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਪਿਛਲੇ ਸਾਲ ਦੀ ਵੀਡੀਓ, ਜਿਹਦੀ ਅਸੀਂ ਕਟਿੰਗ ਕਰੀ ਸੀ ਬੱਲਾਂ ਦੀ ਬਹੁਤ ਜ਼ਿਆਦਾ ਲੇਟ, ਲਗਭਗ ਬਹੁਤ ਜ਼ਿਆਦਾ ਵੱਡੀਆਂ ਬੱਲਾਂ ਹੋ ਗਈਆਂ ਸੀ, ਪਰ ਉਹਨਾਂ ਦੇ ਕੱਦੂ ਨਹੀਂ ਲੱਗੇ ਜਦੋਂ ਫਿਰ ਇਹ ਕਟਿੰਗ ਕਰੀ ਸੀ। ਇਸ ਵਾਰ ਅਸੀਂ ਬਿਲਕੁਲ ਛੋਟੀਆਂ ਛੋਟੀਆਂ ਬੱਲਾਂ 'ਤੇ ਕਟਿੰਗ ਕਰੀ ਆ। ਦੇਖੋ, ਆਹ ਸਿਰਫ ਫੁੱਲ ਹੀ ਲੱਗੇ ਹੋਏ ਆ ਅਤੇ ਤੁਸੀਂ ਆਹ ਕੱਟਣੀ ਹੈ ਇਸ ਤਰ੍ਹਾਂ ਬੱਲ ਦੀ। ਆਹ ਟੂਸਾ ਤੋੜਤਾ ਸੀ, ਇਹ ਤੁਸੀਂ ਟੂਸਾ ਤੋੜਨਾ, ਜਦੋਂ ਇਹ ਪਾਸੇ ਵਾਲੀਆਂ ਲਗਰਾਂ ਨਿਕਲਣਗੀਆਂ ਇਹਦੀਆਂ ਅਤੇ ਉਹਨਾਂ 'ਤੇ ਕੱਦੂ ਲੱਗਣਗੇ। ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਪਿਛਲੇ ਸਾਲ ਅਸੀਂ ਤੋੜੇ ਸੀ ਜਦੋਂ ਛੋਟੇ ਛੋਟੇ ਗਿੱਠ ਗਿੱਠ ਸੀ, ਹੁਣ ਅਸੀਂ ਬਿਲਕੁਲ ਛੋਟੀਆਂ ਬੱਲਾਂ ਦੇ ਤੋੜ ਚੁੱਕੇ ਹਾਂ ਅਤੇ ਉਹਨਾਂ ਦੇ ਕੱਦੂ ਲੱਗਣੇ ਸ਼ੁਰੂ ਹੋ ਗਏ ਨੇ। ਅਤੇ ਉਹ ਅਸੀਂ ਤੁਹਾਨੂੰ ਵੀਡੀਓ ਜਿਹੜੀ ਉੱਪਰ ਆਈ ਬਟਨ 'ਤੇ ਕਲਿੱਕ ਕਰਕੇ ਤੁਸੀਂ ਦੇਖੋ। ਆਹ ਦੇਖੋ, ਆਹ ਅਸੀਂ ਪਿਛਲੇ ਸਾਲ ਦੀ ਇਹ ਵੀਡੀਓ ਹੈਗੀ ਅਗਸਤ ਮਹੀਨੇ ਦੀ। ਆਹ ਦੇਖੋ, ਇੱਥੋਂ ਜਦੋਂ ਮੂਹਰੋਂ ਟੂਸਾ ਤੋੜਿਆ ਸੀ ਤਾਂ ਹਰ ਇੱਕ ਪੱਤੇ ਪੱਤੇ ਦੀ ਕੱਦੂ ਲੱਗੀ ਜਾਂਦਾ ਲਾਈਨ ਵਾਰ। ਆਹ ਦੇਖੋ, ਆਹ ਛੋਟੀ ਜਿਹੀ ਲਗਰ ਨਿਕਲੀ ਇੱਥੋਂ ਲੈ ਕੇ, ਆਹ ਦੇਖੋ ਆ ਜਾ ਰਹੀ ਹੈ ਅਤੇ ਤਿੰਨ ਚਾਰ ਕੱਦੂ ਇਹ 'ਤੇ ਲੱਗ ਚੁੱਕੇ ਹੈ। ਇਹ ਸ਼ੁਰੂ ਤੋਂ ਬਾਲਾ ਪਿੱਛੋਂ ਆਈ ਸੀ ਅਤੇ ਇਹ ਲਗਭਗ ਚੌਲਿਆਂ 'ਚ ਐਂ ਉਦਲੀਆਂ ਮੁਦਲੀਆਂ ਪਈਆਂ ਸੀ, ਸਿਰਫ ਫੁੱਲ ਹੀ ਲੱਗੀ ਗਿਆ। ਜਦੋਂ ਅਸੀਂ ਲਗਰਾਂ ਤੋੜੀਆਂ, ਉਸ ਤੋਂ ਬਾਅਦ ਇਹ ਕੱਦੂ ਲੱਗਣੇ ਸ਼ੁਰੂ ਹੋਏ। ਆਹ ਦੇਖੋ, ਆਹ ਲਗਰ ਅਸੀਂ ਤੋੜੀ ਆ ਹੁਣ, ਇਹ 'ਤੇ ਬਹੁਤ ਜ਼ਿਆਦਾ ਕੱਦੂ ਲੱਗੇ ਸੀ। ਇੱਕ ਵੱਲ 'ਤੇ 100-150 ਕੱਦੂ ਲੱਗ ਜਾਂਦਾ ਆਮ ਹੀ, ਜੇਕਰ ਉਹਦੀ ਕਟਿੰਗ ਸਹੀ ਤਰੀਕੇ ਨਾਲ ਕੀਤੀ ਜਾਵੇ। ਆਹ ਸਿਰਫ ਸਾਰੇ ਫੁੱਲ ਹੀ ਫੁੱਲ ਲੱਗੀ ਗਏ ਇਹਦੇ। 2-3 ਮਹੀਨੇ ਪਿਛਲੀ ਵਾਰ ਬਹੁਤ ਲੇਟ ਹੋ ਗਏ ਸੀ, ਕੱਦੂ ਲੱਗੇ ਨਹੀਂ ਜਦੋਂ। ਅਤੇ ਆਹ ਦੇਖੋ, ਆ ਜਾ ਰਹੀ ਹੈ ਬੱਲ। ਉਹ ਦੇਖੋ ਕੱਦੂ, ਦੋ ਕੱਦੂ ਖੜ੍ਹੇ ਆ ਸਿਰਫ ਥੋੜ੍ਹੀ ਜਿਹੀ ਥਾਂ 'ਤੇ, ਗਿੱਠ ਡੇਢ ਗਿੱਠ ਥਾਂ 'ਤੇ। ਜਦੋਂ ਆਪਾਂ ਕਟਿੰਗ ਕਰਦੇ ਹਾਂ ਇਹਦੀ, ਜੇ ਸਹੀ ਤਰੀਕੇ ਨਾਲ ਹੁੰਦੀ ਹੈ, ਪਿਛਲੀ ਵੀਡੀਓ ਤੁਸੀਂ ਦੇਖੋ, ਉਹ 'ਚ ਅਸੀਂ ਬਹੁਤ ਵਧੀਆ ਸਹੀ ਤਰੀਕੇ ਨਾਲ ਦੱਸਿਆ ਕਿ ਜਦੋਂ 10 ਪੱਤੇ ਹੋ ਜਾਣ ਬੱਲ ਦੇ ਸ਼ੁਰੂ 'ਚ, ਜਦੋਂ ਆਪਾਂ ਬੱਲ ਲਾਉਂਦੇ ਹਾਂ, ਜਦੋਂ ਬੱਲ 10 ਪੱਤਿਆਂ ਦੀ ਹੋ ਜੇ, ਉਹਦਾ ਮੂਹਰੋਂ ਟੂਸਾ ਤੋੜ ਦਿਓ, ਜਿਹੜੀਆਂ ਪਾਸੇ 'ਤੇ ਲਗਰਾਂ ਨਿਕਲਣਗੀਆਂ ਉਹਦੇ ਕੱਦੂ ਕੱਦੂ ਲੱਗਣਗੇ। ਅਗਲੀ ਕਟਿੰਗ ਕਿਵੇਂ ਕਰਨੀ ਆ, ਉਹ ਅਸੀਂ ਅਗਲੀ ਵੀਡੀਓ 'ਚ ਦੱਸਾਂਗੇ ਕਿ ਸਾਰੇ 6 ਮਹੀਨਿਆਂ ਦੀ, 8 ਮਹੀਨੇ ਜਿੰਨਾ ਚਿਰ ਬੱਲਾਂ ਰਹਿੰਦੀਆਂ ਉਦੋਂ ਹੀ ਕਟਿੰਗ ਕਰਨੀ ਆ। ਆਹ ਦੇਖੋ, ਆਹ ਮੇਨ ਆ ਰਹੀ ਹੈਗੀ, ਫੁੱਲ ਅਲੱਗ ਅਲੱਗ ਮੱਚੇ ਹੋਏ ਆ। ਹੁਣ ਇਹ ਤੋਂ ਜਿਹੜੀਆਂ ਛੋਟੀਆਂ ਲਗਰਾਂ ਨਿਕਲਣਗੀਆਂ ਉਹਨਾਂ ਦੇ ਕੱਦੂ ਲੱਗਦੇ ਹੈਗੇ। ਆਹ ਦੇਖੋ, ਆਹ ਬੱਲ ਸਿੱਧੀ ਜਾ ਰਹੀ ਹੈ ਬਿਲਕੁਲ, ਅਸੀਂ ਦਿਖਾ ਰਹੇ ਹਾਂ ਨਾ ਤੁਹਾਨੂੰ ਟੂਸੇ ਤੱਕ। ਇਹਦਾ ਅਸੀਂ ਟੂਸਾ ਤੋੜ ਵੀ ਰਹੇ ਹਾਂ, ਵੈਸੇ ਟੁੱਟੇ ਵੀ ਹੋਏ ਆ ਕਈ ਥਾਂ 'ਤੇ। ਆਹ ਦੇਖੋ, ਆਹ ਬੱਲ ਬਿਲਕੁਲ ਸਿਰੇ ਤੋਂ ਆ ਰਹੀ ਹੈਗੀ। ਆਹ ਟੂਸਾ ਇਹਦਾ ਇੱਕ ਇੱਧਰ ਜਾਂਦਾ, ਇੱਕ ਇੱਧਰ ਜਾਂਦਾ, ਇਹ 5-6 ਲਗਰਾਂ ਨਿਕਲਦੀਆਂ ਨੇ ਦੁਬਾਰੇ। ਆਹ ਦੇਖੋ, ਆਹ ਨਿਕਲੀ ਆ, ਇੱਥੋਂ ਤੱਕ ਇਹ ਆ ਗਈ। ਉਹ ਦੇਖੋ, ਕੱਦੂ ਲੱਗਿਆ ਪਿਆ। ਜਦੋਂ ਆਪਾਂ ਮੂਹਰੋਂ ਟੂਸਾ ਤੋੜਤਾ, ਜਿਹੜੀਆਂ ਪਾਸੇ 'ਤੇ ਲਗਰਾਂ ਨਿਕਲਣਗੀਆਂ ਉਹਨਾਂ ਦੇ ਫੁੱਲ ਕੱਦੂ ਲੱਗਦੇ ਨੇ, ਵਾਧੂ ਕੱਦੂ ਲੱਗਦੇ ਨੇ।
ਆਹ ਦੇਖੋ, ਇਹ ਫੇਰ ਵੀ ਅਸੀਂ ਅਗਲੀ ਕਟਿੰਗ ਕਰਤੀ ਤੀ। ਇਹ ਕਟਿੰਗ ਤਿੰਨ ਤਰ੍ਹਾਂ ਦੀ ਹੁੰਦੀ ਹੈ, 2G, 3G, 4G। ਪਹਿਲੀ ਪੀੜ੍ਹੀ ਦੀ ਕਟਿੰਗ, ਦੂਜੀ ਪੀੜ੍ਹੀ ਦੀ ਕਟਿੰਗ, ਤੀਜੀ ਦੀ, ਚਾਰ ਪੀੜ੍ਹੀਆਂ 'ਚ ਵੰਡਿਆ ਜਾਂਦਾ ਕੱਦੂ ਦੀਆਂ ਵੱਲਾਂ ਨੂੰ। ਆਹ ਦੇਖੋ ਜੀ, ਅਸੀਂ ਟੂਸੇ ਬਾਅਦ 'ਚ ਵਾਹਵਾ ਤੋੜਤੇ ਸੀ ਬਿਨਾਂ ਉਹ ਤੋਂ। ਇਸ ਵਾਰ ਅਸੀਂ ਪੂਰੇ ਸਹੀ ਤਰੀਕੇ ਨਾਲ ਤੋੜਾਂਗੇ ਸ਼ੁਰੂਆਤ ਤੋਂ, ਅਤੇ ਜਦੋਂ ਟੂਸੇ ਆਪਾਂ ਤੋੜਦੇ ਹਾਂ ਫੁੱਲ ਕੱਦੂ ਲੱਗਦੇ ਨੇ। ਫਿਰ ਆਹ ਦੇਖੋ, ਆਹ ਨਿੰਮ 'ਤੇ ਚੜ੍ਹ ਗਈ ਵੱਲ, ਇਹਦੇ ਵੀ ਫੁੱਲ ਕੱਦੂ ਲੱਗੇ ਪਏ ਨੇ। ਤਾਂ ਇੰਨੇ ਕੱਦੂ ਲੱਗਦੇ ਇੱਕ ਵੱਲ 'ਤੇ, ਖਾਣ ਜੋਗੇ ਤਾਂ ਛੱਡੋ, ਪਸ਼ੂਆਂ ਨੂੰ ਵੀ ਕੱਦੂ ਅਸੀਂ ਪਾਉਂਦੇ ਰਹੇ ਹਾਂ ਪਿਛਲੇ ਸਾਲ ਜਦੋਂ ਇਹ ਕਟਿੰਗ ਕਰਤੀ ਸੀ। ਇੰਨੇ ਜ਼ਿਆਦਾ ਕੱਦੂ ਜਿਹੜੇ ਲੱਗਦੇ ਹੈਗੇ। ਆਹ ਦੇਖੋ, ਨਹੀਂ ਤਾਂ ਇਹ ਫੁੱਲ ਹੀ ਲੱਗੀ ਜਾਣੇ ਆ, ਫੁੱਲ ਹੀ ਲੱਗੀ ਜਾਣੇ ਜਿੰਨਾ ਚਿਰ ਆਪਾਂ ਇਹਦੇ ਟੂਸੇ ਨਹੀਂ ਤੋੜਦੇ ਵੱਲ ਦੇ। ਆਹ ਦੇਖੋ, ਆਹ ਤੁਸੀਂ ਦੇਖ ਰਹੇ ਹੋ, ਆ ਕੇ ਛੋਟੀ ਜਿਹੀ ਲਗਰ ਨਿਕਲੀ ਇੱਕ ਗਿੱਠ ਤੋਂ ਵੀ ਘੱਟ ਜਗ੍ਹਾ 'ਤੇ, ਤੇ ਆਹ ਦੇਖੋ ਕੱਦੂ ਤੇ ਲੱਗਿਆ ਪਿਆ ਹੈਗਾ।
ਉਹਦੀ ਮੂਹਰੋਂ ਟੂਸੇ।
ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਇਹਨੂੰ ਲਾਈਕ ਜ਼ਰੂਰ ਕਰੋ, ਕਮੈਂਟ ਕਰਕੇ ਤੁਹਾਡਾ ਕੋਈ ਸਵਾਲ ਆ ਤੁਸੀਂ ਪੁੱਛ ਸਕਦੇ ਹੋ, ਕੁਝ ਵੀ ਦੱਸ ਸਕਦੇ ਹੋ, ਤੁਹਾਨੂੰ ਵੀ ਕੋਈ ਜਾਣਕਾਰੀ ਹੈ। ਸਬਸਕ੍ਰਾਈਬ ਕਰਕੇ ਚੈਨਲ ਦੇ ਬੈਲ ਦਾ ਆਈਕਨ ਜ਼ਰੂਰ ਦੱਬ ਦਿਓ। ਹੋਰ ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ 'ਤੇ 350 375 ਵੀਡੀਓ, ਉਹ ਵੀ ਤੁਸੀਂ ਸਾਰੀਆਂ ਦੇਖ ਸਕਦੇ ਹੋ, ਸਾਰੀਆਂ ਕੰਮ ਦੀਆਂ ਵੀਡੀਓ ਆ। ਅਤੇ ਇਹ ਵੀਡੀਓ ਉੱਪਰ ਵਾਲੀ ਤੁਸੀਂ ਆਈ ਬਟਨ 'ਤੇ ਵੀ ਦੇਖ ਸਕਦੇ ਹੋ। ਇੱਕ ਇਹ ਹੈ, ਇੱਕ ਵੀਡੀਓ ਅਸੀਂ ਹੋਰ ਪਾਵਾਂਗੇ, ਕਾਪੀ ਪੈਨ 'ਤੇ ਤੁਹਾਨੂੰ ਕਟਿੰਗ ਕਰਨੀ ਸਿਖਾਵਾਂਗੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।